ਦਰਵੇਸ਼ ਤੈਥੋਂ ਵਾਰੀ ਜਾਵਾਂ ਦਾਨੀ।
ਉਹ ਜਿੱਦੇ ਭੁੱਲ ਗਏ ਨੀ ਅਸੀਂ ਉਸ ਕੰਧ ਨੂੰ, ਜਿੱਦੇ ਗਈਆਂ ਨਾ ਟਰਾਲੀਆਂ ਸਰਹੰਦ ਨੂੰ, ਤੇ ਚੇਤੇ ਜਿਹੜੇ ਸਾਲ ਨਾ ਰਹੇ ਓਏ ਉਦੋਂ ਮੰਨ।
ਜੀ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਜੀ ਆਪਣੇ ਨਵੇਂ ਘੈਂਟ ਜਿਹੇ ਬਲੌਗ ਦੇ ਵਿੱਚ। ਤੇ ਬਾਈ ਜੀ ਕਹਿੰਦੇ ਟਰਾਲੀ ਧੋਈ ਜਾਂਦੇ ਆ ਜੀ, ਤਿਆਰੀ ਕਰੀ ਜਾਂਦੇ ਆ ਪੂਰੀ ਫਤਿਹਗੜ੍ਹ ਸਾਹਿਬ ਦੀ। ਟਾਈਮ 5:30 ਹੋ ਗਏ ਰਾਤ ਦੇ, ਧੁੰਦ ਪੈ ਚੁੱਕੀ ਆ। ਰਾਤ ਨੂੰ ਧੋਣ ਲੱਗਿਆ, ਪਹਿਲਾਂ ਇਹ ਚ ਗਲੀਆਂ ਕੱਢੀਆਂ, ਬਹੁਤ ਟਾਈਮ ਖਰਾਬ ਹੋ ਗਿਆ। ਤੇ ਹੁਣ ਬਸ ਧੋ ਕੇ ਪੱਲੜ ਪੁੱਲੜ ਨਾਲ ਹੀ ਲਾ ਦੇਣਾ। ਗਾਈਸ ਕਰੀ ਜਾਂਦੇ ਆ ਜੀ, ਉਹ ਟਰੈਕਟਰ ਖੜਾ, ਟਰੈਕਟਰ ਵੀ ਕੱਲ੍ਹ ਨੂੰ ਧੋਵਾਂਗੇ, ਆਹੀ ਲੈ ਕੇ ਜਾਣਾ ਵਾ। ਧੋਲਾ ਧੋਲਾ ਵੇਖ ਲਓ ਜੀ ਕੀ ਕਰੀ ਜਾਂਦਾ ਵਾ, ਬਹੁਤ ਟਾਈਮ ਹੈ ਆਹੀ ਲਾ ਦਿੰਦਾ ਹੈਗਾ, ਘੰਟਾ ਡੂਢ ਹੋ ਗਿਆ ਇਹਨੂੰ ਲੱਗਿਆ ਪਿਆ ਵਾ। ਇਹਦਾ ਲੈ ਜਾਂਦੇ ਹੋਏ ਫੇਰ ਲਿਬੜ ਜਾਣੇ ਆ। ਤੇ ਮਿੰਟੋ ਮਿੰਟੀ ਕੰਮ ਨਿਬੇੜ ਕੇ ਜੀ ਕੱਲ੍ਹ ਨੂੰ ਟਰੈਕਟਰ ਨੂੰ ਲੱਗਾਂਗੇ। ਤੇ ਅੱਜ ਤਰਪਾਲ ਪਾ ਦੇਣੀ ਆ, ਇੱਕ ਸਿੰਗਲ ਆਪਣੇ ਵਾਲੀ ਪਾ ਦੇਣੀ ਆ ਜਿਹੜੀ ਕੱਲ੍ਹ ਧੋਤੀ ਸੀਗੀ, ਇੱਕ ਉੱਤੋਂ ਦੀ ਫਿਰ ਕੱਪੜਾ ਪਾ ਦਾਂਗੇ, ਜਾਂ ਪੱਲੜ ਪਾ ਦਾਂਗੇ ਜਾਂ ਕੱਪੜਾ ਪਾ ਦਾਂਗੇ। ਠੀਕ ਹੈ ਜੀ। ਆਹ ਟਾਇਰ ਨਵੇਂ ਪਵਾਏ ਸੀਗੇ, ਚੈੱਕ ਕਰੋ ਜੀ। ਤੇ ਸਿਰਾ ਗੱਲਬਾਤ ਹੋਈ ਪਈ ਆ ਜੀ, ਚੈੱਕ ਕਰੋ ਜੀ। ਆਹ ਵੇਖੋ ਜੀ ਸਮਾਈਲਾਂ ਮਾਰਦਾ ਮੁੰਡਾ, ਆਹ ਜਾਣਦੇ ਹੋ ਕੌਣ ਆ? ਸੇਵਾਦਾਰ। ਆਹ ਦੇਖ ਲਓ ਜੀ, ਹੁੱਕ ਨਹੀਂ ਪੈ ਰਹੀ ਹੈਗੀ। ਆਹ ਵੇਖੋ ਜੀ, ਹੁੱਕ ਨਹੀਂ ਪੈ ਰਹੀ ਹੈਗੀ, ਦੇਖ ਲਓ। ਆਹ ਵੇਖ ਲਓ, ਨੀਵੀਂ ਹੁੱਕ ਕਰਕੇ ਪਾ ਲਈ ਜੀ, ਹੁਣ ਇਹ 'ਚੋਂ ਉਹੀ ਨਹੀਂ ਪੈਂਦੀ ਹੈਗੀ, ਦੇਖ ਲਓ। ਡੂਢ ਘੰਟਾ ਹੋ ਗਿਆ। ਸੋਹਣੇ ਲੀਕੇ ਵਾਲਿਓ ਜੀ, ਚੈੱਕ ਕਰੋ, ਟਰਾਲਾ ਧੋਤਾ ਸੀਗਾ ਜੀ, ਚੈੱਕ ਕਰੋ ਜੀ, ਚੈੱਕ, ਚਮਕਾਰੇ ਲਾਤੇ। ਹੁਣ ਟਰਾਲਾ ਮੂਹਰ ਨੂੰ ਕਰਕੇ ਪਾਣੀ ਕੱਢ ਦਿੰਨੇ ਆ। ਓ ਜੀ ਆ ਵੇਖੋ ਜੀ, ਸ਼ਰਾਰਤੀ ਅਨਸਰ ਪਾਣੀ ਮਾਰੀ ਜਾਂਦਾ ਟਰੈਕਟਰ। ਓਏ ਆ ਵੇਖੋ ਜੀ, ਮੇਰੇ ਵੀ ਪਾਤਾ ਜੀ ਠੰਡ ਦੇ ਵਿੱਚ ਪਾਣੀ।
ਸੋ ਲਓ ਬਾਈ ਜੀ, ਕਹਿੰਦੇ ਟਰਾਲੀ 'ਚ ਪਾਉਣ ਲੱਗ ਗਏ ਪੱਲੜ ਜੀ, ਚੈੱਕ ਕਰੋ ਬਾਈ ਜੀ। ਤੇ ਬਾਈ ਜੀ ਆ ਦੋ ਜਣੇ ਕੋਠੇ ਤੇ ਬੈਠੇ ਨੇ, ਇਹ ਅੱਕ ਗਈ ਸੇਵਾ ਕਰਾ ਕਰਾ ਤੇ।
ਸੋ ਲਓ ਜੀ, ਕਹਿੰਦੇ ਚੈੱਕ ਕਰੋ, ਆਹ ਪੱਲੜ ਆਪਾਂ ਉਹ 'ਚ ਪਾਵਾਂਗੇ। ਹੈਂ। ਆਹ ਦੇਖੋ ਜੀ, ਆਹ ਦੇਖ ਲਓ ਜੀ। ਲਓ ਜੀ, ਕਹਿੰਦੇ ਸੇਵਾਦਾਰ ਕਰੀ ਜਾਂਦੇ ਨੇ ਕੰਮ। ਤੇ ਆਹ ਪੱਲੜ ਆਪਾਂ ਇਹ 'ਚ ਪਾਵਾਂਗੇ, ਇਹਦੇ ਉੱਤੇ ਤਰਪਾਲ ਪਾਵਾਂਗੇ ਤੇ ਰੱਸੀਆਂ ਪਹਿਲਾਂ ਪਾਈ ਜਾਂਦੇ ਆਗੇ। ਚੈੱਕ ਕਰੋ ਜੀ, ਸਿਰਾ ਗੱਲਬਾਤ ਹੋਈ ਪਈ ਆ ਜੀ। ਤੇ ਬਾਕੀ ਆਪਾਂ ਕੱਲ੍ਹ ਨੂੰ ਜਾਣਾ ਫਤਿਹਗੜ੍ਹ ਸਾਹਿਬ। ਮੂੰਹ ਸਿਰ ਜਿਹਾ ਲੱਗਣ ਲੱਗਿਆ ਜੀ ਟਰਾਲੇ ਦਾ। ਹੁਣ ਆਹ ਵਾਲੀ ਤਰਪਾਲ ਪਾ ਦਾਂਗੇ ਉੱਤੇ, ਧੁੰਦ ਧੁੰਦ ਨਹੀਂ ਖੜਦੀ ਹੈਗੀ, ਉਹ ਵੀ ਬਹੁਤ ਭਾਰੀ ਆ ਗਈ, ਇਹ ਤਾਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਆਉਣੀ ਹੈਗੀ। ਠੀਕ ਹੈ ਜੀ ਗੱਲਬਾਤ।
ਚੈੱਕ ਕਰੋ ਜੀ।
ਕੋਈ ਲਾ ਲਿਖੀਏ ਲਾਲ ਥੱਲੋਂ ਦਿਖੇ ਨਾ ਯਾਰ ਬਸ। ਕੋਈ ਨਾ ਦਿਖੀ ਜਾਣ ਦੇ। ਮੈਂ ਇਹ ਤਾਂ ਹੀ ਰਹਿਣ ਦੇ, ਇਹ ਤਾਂ ਹੀ ਰਹਿਣ ਦੇ ਟੇਪ। ਇੱਥੋਂ ਕਰਦੇ ਮੈਂ ਕਰ ਹੀ ਦਿੱਤਾ, ਇੱਥੋਂ ਕਰਦੇ। ਉਹ ਲਾ ਰੱਸਾ ਲਾ ਉਰੇ।
ਲਓ ਜੀ ਗਾਈਸ, ਕਰੀ ਜਾਂਦੇ ਆ ਕੰਮ, ਚੈੱਕ ਕਰੋ ਬਾਈ ਜੀ, ਉਹ ਥੋੜੀ ਜਿਹੀ ਉੱਤੋਂ ਫਟੀ ਹੋਈ ਆ ਤੇ ਉਹਦਾ ਕੋਈ ਚੱਕਰ ਨਹੀਂ, ਥੱਲੇ ਹੈਗੀ ਆ ਵੱਡੀ ਤਰਪਾਲ। ਹੁਣ ਮੂੰਹ ਸਿਰ ਜਿਹਾ ਲੱਗਣ ਲੱਗਿਆ ਜੀ। ਤਾਂ ਲਓ ਜੀ, ਕਹਿੰਦੇ ਕਰਤੀ ਟਰਾਲੀ, ਹੁਣ ਮੂਹਰੋਂ ਬੰਨਣ ਵਾਲਾ ਰਹਿ ਗਿਆ ਜੀ। ਚੈੱਕ ਕਰੋ।
ਓਏ ਇਹਦੇ ਵਿੱਚ ਦੀ ਕੱਢੀ ਮਾੜਾ ਜਿਹਾ।
ਲਓ ਬਾਈ ਜੀ ਕਹਿੰਦੇ ਪਰਾਲੀ ਸੁੱਟਣ ਲੱਗ ਗਏ ਜੀ ਟਰਾਲੀ ਦੇ ਵਿੱਚ। ਹੈ ਪਰਾਲੀ ਪਹਿਲਾਂ ਪੱਲੀ 'ਚ ਪਾ ਕੇ ਫਿਰ ਟਰਾਲੀ 'ਚ ਸੁੱਟਦੇ ਆ ਜੀ। ਲਓ ਬਾਈ ਜੀ ਕਹਿੰਦੇ ਟਰਾਲੀ ਦੇ ਵਿੱਚ ਸੁੱਟ ਦਿੰਦੇ ਆ ਪਰਾਲੀ, ਕਿਆ ਬਾਤ ਹੈ ਜੀ।
ਲਓ ਜੀ, ਕਹਿੰਦੇ ਵਿੱਚ ਆ ਗਈ ਸੀ ਚੂਹੀ, ਹੁਣ ਪਰਾਲੀ ਦੁਬਾਰਾ ਸਿੱਟਣ ਲੱਗੇ ਆ ਜੀ। ਹੁਣ ਚੂਹੀ ਆ ਗਈ ਬਾਹਰ, ਹੁਣ ਆਹ ਵਾਲੀ ਚ ਆ ਗਈ, ਪਹਿਲਾਂ ਉਹ ਚ ਸੀਗੀ, ਹੁਣ ਆਹ ਵਾਲੀ ਚ ਆ ਗਈ ਤੇ ਹੁਣ ਕੱਲੀ ਕੱਲੀ ਕਰਕੇ ਪਾਉਂਦੇ ਆ ਜੀ। ਉਹ ਆ ਗਿਆ ਜੀ ਬੰਦਾ ਇੱਕ ਹੋਰ। ਲਓ ਜੀ ਗਾਇਸ, ਕਹਿੰਦੇ ਆਪਾਂ ਟਰੈਕਟਰ ਢੱਕਤਾ ਤੇ ਸਮਾਨ ਜਿਹੜਾ ਲੈ ਕੇ ਆਉਣਾ ਸੀਗਾ, ਆਟਾ, ਦਾਲ, ਦੁੱਧ, ਉਹ ਵੀ ਗੁਰਦੁਆਰਾ ਸਾਹਿਬ ਇਕੱਠਾ ਕਰ ਲਿਆ। ਤੇ ਹੁਣ ਬਸ ਤੜਕੇ ਆਪਾਂ ਰਵਾਨਗੀ ਕਰਨੀ ਹੈਗੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ। ਠੀਕ ਹੈ ਜੀ, ਬਹੁਤ ਵਧੀਆ ਕੰਮ ਹੋਇਆ। ਬਾਕੀ ਬਾਬਾ ਕਿਰਪਾ ਕਰੂ, ਕਿ ਬਾਬਾ ਜੀ ਕਿਰਪਾ ਕਰਨਗੇ ਜੀ, ਯਾਤਰਾ ਸਫਲ ਕਰਨਗੇ। ਤੇ ਕੱਲ੍ਹ ਨੂੰ ਆਪਾਂ ਜਾਣਾ ਵਾ। ਤੇ ਚੈੱਕ ਕਰੋ ਜੀ। ਤੇ ਅੱਜ ਦੀ ਵੀਡੀਓ ਛੋਟੀ ਬਣੀ ਹੋਊਗੀ ਤੇ ਕੋਈ ਚੱਕਰ ਨਹੀਂ, ਆਪਾਂ ਰਾਹ 'ਚ ਜਾਂਦੇ ਕੱਲ੍ਹ ਨੂੰ ਬਣਾਵਾਂਗੇ। ਠੀਕ ਹੈ ਜੀ। ਚਲੋ ਠੀਕ ਆ ਮਿੱਤਰੋ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਈ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਨੋਟੀਫਿਕੇਸ਼ਨ ਔਨ ਕਰ ਲਿਓ। ਤੇ ਮਿਲਦੇ ਆ ਕੱਲ੍ਹ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ। ਜਦ ਤੱਕ ਲਈ ਪੀਸ ਆਊਟ।